ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ AAPSI SAANJH TV ਤੇ ਅਸੀਂ ਲਾਈਵ ਹੋਏ ਹਾਂ ਸਿੱਧਾ ਸਿੰਬਲ ਕੈਂਪ ਪੁਲਿਸ ਲਾਈਨ ਟੇਕਰੀ ਤੋਂ। ਪੁਲਿਸ ਲਾਈਨ ਟੇਕਰੀ ਦੇ ਵਿੱਚ ਇੱਕਦਮ ਕਿਸੇ ਧਮਾਕੇ ਦੇ ਨਾਲ ਜੋ ਹੈ ਇੱਕ ਅੱਗ ਲੱਗ ਗਈ ਹੈ ਪੁਲਿਸ ਲਾਈਨ ਦੇ ਪ੍ਰੀਮਿਸਿਸ ਦੇ ਅੰਦਰ। ਜੰਮੂ ਕਸ਼ਮੀਰ ਪੁਲਿਸ ਦੀ ਇਹ ਜੋ ਸਿੰਬਲ ਕੈਂਪ ਵਿਖੇ ਪੁਲਿਸ ਲਾਈਨ ਹੈ, ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਇਸ ਵੇਲੇ ਬਹੁਤ ਹੀ ਤੇਜ਼ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦੀ ਗੱਡੀਆਂ ਇਸ ਵੇਲੇ ਇੱਥੇ ਪਹੁੰਚ ਚੁੱਕੀਆਂ ਨੇ। ਅੰਦਰ ਕੋਈ ਸਟੋਰ ਹੈ ਜਿੱਥੇ ਕਿ ਥੋੜੀ ਥੋੜੀ ਦੇਰ ਦੇ ਬਾਅਦ ਫਿਰ ਤੋਂ ਅੱਗ ਜਿਹੜੀ ਹੈ ਉਹ ਭੜਕ ਜਾਂਦੀ ਹੈ। ਪੁਲਿਸ ਕਰਮਚਾਰੀ ਅਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਸਾਰੇ ਮਿਲ ਕੇ ਅੱਗ ਬੁਝਾਉਣ ਦੀ, ਲੇਕਿਨ ਅੱਗ ਜਿਹੜੀ ਹੈ ਉਹ ਬੁਝਣ ਦਾ ਨਾਮ ਨਹੀਂ ਲੈ ਰਹੀ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸਿੰਬਲ ਕੈਂਪ ਤੋਂ। ਲੋਕਾਂ ਦਾ ਵੀ ਜਿਹੜਾ ਹਜੂਮ ਇਸ ਵੇਲੇ ਇੱਥੇ ਇਕੱਠਾ ਹੈ। ਪਾਈਪ ਜਿਹੜੀ ਹੈ ਉਹ ਮੌਕੇ ਤੇ ਜਿਹੜੀ ਗੱਡੀ ਦੀ ਖੁੱਲ ਗਈ ਸੀ, ਉਹਨੂੰ ਫਿਰ ਤੋਂ ਜੋੜਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦਾ ਜਮਾਵੜਾ ਜਿਹੜਾ ਇੱਥੇ ਇਸ ਵੇਲੇ ਇਕੱਠੇ ਹੋ ਚੁੱਕੇ ਨੇ। ਕਰੀਬ ਕਰੀਬ 10 ਵਜੇ ਦੇ ਕਰੀਬ ਇਹ ਅੱਗ ਜਿਹੜੀ ਇੱਥੇ ਭੜਕਦੀ ਹੈ ਔਰ ਮੌਕੇ ਤੇ ਹੁਣ ਇਸ ਵੇਲੇ ਦੋ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਮੌਕੇ ਤੇ ਮੌਜੂਦ ਨੇ। ਪੁਲਿਸ ਵੀ ਜਿਹੜੀ ਹੈ ਉਹ ਮੌਕੇ ਤੇ ਇਸ ਵੇਲੇ ਪਹੁੰਚ ਚੁੱਕੀ ਹੈ। SHO Meera ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ। ਪਰ ਅੱਗ ਜਿਹੜੀ ਹੈ ਉਹ ਜ਼ਿਆਦਾ ਤੇਜ਼ ਹੋਣ ਦੇ ਕਾਰਨ ਨਾਲੇ ਹਵਾ ਵੀ ਚੱਲ ਰਹੀ ਸੀ, ਲੇਕਿਨ ਫਿਰ ਵੀ ਫਾਇਰ ਬ੍ਰਿਗੇਡ ਨੇ ਕੋਸ਼ਿਸ਼ ਕੀਤੀ ਹੈ ਔਰ ਬੜੀ ਛੇਤੀ ਜਿਹੜਾ ਹੈ ਉਹ ਇਸ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਚੱਲ ਰਹੀ ਹੈ। ਹਜੇ ਅੱਗ ਜਿਹੜੀ ਹੈ, ਕਿਹਾ ਜਾਂਦਾ ਕਿ ਇੱਥੇ ਅੰਦਰ ਇੱਕ ਸਟੋਰ ਸੀ, ਜਿਸ ਸਟੋਰ ਦੇ ਵਿੱਚ ਕੁਝ ਸਮਾਨ ਰੱਖਿਆ ਸੀ ਔਰ ਸ਼ਾਇਦ ਕਿਸੇ ਧਮਾਕੇ ਦੇ ਨਾਲ, ਜਿਵੇਂ ਕਿ ਕੋਈ ਸਿਲੰਡਰ ਜਾਂ ਕੁਝ ਇਸ ਤਰ੍ਹਾਂ ਦੀ ਕੋਈ ਬਲਾਸਟ ਹੁੰਦਾ ਤੇ ਉਹਦੇ ਨਾਲ ਜਿਹੜਾ ਹੈ ਉਹ ਇੱਥੇ ਅੱਗ ਇੱਕਦਮ ਤੋਂ ਭੜਕ ਜਾਂਦੀ ਹੈ। ਮੌਕੇ ਤੇ ਪੁਲਿਸ ਦੀ ਟੀਮ ਜਿਹੜੀ ਹੈ ਉਹ ਪਹੁੰਚ ਗਈ ਸੀ ਔਰ ਬੜੇ ਹੀ ਤਰੀਕੇ ਦੇ ਨਾਲ ਜਿਹੜਾ ਫਾਇਰ ਬ੍ਰਿਗੇਡ ਵੀ ਇੱਥੇ ਪਹੁੰਚ ਗਈ ਸੀ ਔਰ ਆਂਦਿਆਂ ਹੀ ਇਹਨਾਂ ਨੇ ਜੋ ਹੈ ਉਹ ਅੱਗ ਦੇ ਉੱਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ। ਫਿਲਹਾਲ ਅੱਗ ਲਗਭਗ ਬੰਦ ਹੋ ਚੁੱਕੀ ਹੈ, ਥੋੜੀ ਬਹੁਤ ਜਿਹੜੀ ਹੈ ਉਹ ਪਾਣੀ ਸੁੱਟਿਆ ਜਾ ਰਿਹਾ ਹਜੇ ਵੀ।
ਇਹ ਹੈ ਉਹ ਸਾਰਾ ਸਟੋਰ। ਕਾਫੀ ਨੁਕਸਾਨ ਹੋਇਆ ਹੈ। ਹਜੇ ਵੀ ਜਿਹੜਾ ਹੈ ਉਹ ਧੂੰਆਂ ਨਿਕਲ ਰਿਹਾ ਹੈ ਇਹਦੇ ਵਿੱਚੋਂ ਔਰ ਕਿਤੇ ਕਿਤੇ ਥੋੜੀ ਥੋੜੀ ਅੱਗ ਹਜੇ ਵੀ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਟੀਨਾਂ ਦੇ ਥੱਲੇ ਹੁਣ ਟੀਨਾਂ ਨੂੰ ਚੁੱਕਿਆ ਜਾ ਰਿਹਾ ਹੈ ਔਰ ਇਸ ਵੇਲੇ ਜੋ ਹਾਲਾਤ ਜਿਹੜੇ ਨੇ ਉਹ ਇੱਥੇ ਧੂੰਆਂ ਧੂੰਆਂ ਹੋਇਆ ਪਿਆ ਸਾਰਾ। ਇਹ ਕਿਹਾ ਜਾਂਦਾ ਹੈ ਕਿ ਇਹ ਸਟੋਰ ਸੀ ਜਿੱਥੇ ਕਿ ਪੁਲਿਸ ਲਾਈਨ ਦੇ ਹੀ ਜਵਾਨਾਂ ਦਾ ਜਾਂ ਇੱਥੇ ਦਾ ਕੋਈ ਸਮਾਨ ਪਿਆ ਹੁੰਦਾ ਸੀ ਤੇ ਇਸ ਸਮਾਨ ਦੇ ਵਿੱਚ ਹੀ ਸ਼ਾਇਦ ਕਿਤੇ ਕੋਈ ਅੱਗ ਲੱਗੀ ਹੈ। ਔਰ भी आई थी।
आवाज, थोड़ी सा आवाज आई है, ये तो थोड़ा सा धमाका हुआ, थोड़ा सा, छोटा सा, छोटा सा।
धमाका टाइप का आवाज आया ना जैसे, हाँ, वो किस किस हिसाब से आया मतलब?
हाँ, छोटा सा, छोटा सा। नहीं, जैसे जैसे ना बोतल का फटना, बोतल का फटना।
हाँ, लेकिन करीब 1-1.5 किलोमीटर दूर तो हम खड़े थे, वहां पे भी आवाज आई थी।
नहीं, हम इधर से अंदर थे तो हमने ये पूरा सामान जो है ना बहुत कोशिश की बहुत बाहर निकालने की।
आधा हमने निकाला।
आधा आधा निकाला, वो देखो हमने आधा सामान निकाला है बाहर।
नहीं तो था ये स्टोर कोई?
हाँ, ये स्टोर था, ये पुराना माल था, इसमें कुछ इसमें बेड भी थे और कुछ कुर्सियाँ भी हमने निकाले उधर बाहर।
हाँ, ये कुछ कहा जाता है कि यहाँ पे ये भी कहा जा रहा है कि कुछ अंदर कुछ तेल की पीपियां वगैरह पड़ी हुई थी कुछ।
हाँ, हो सकता है पुरानी थी, इसमें पुराना पुराना सामान था इसमें। तो आज देखो गर्मी की वजह से भी और इधर देखो तार भी लगी है, क्या पता कि शॉर्ट सर्किट की वजह
क्योंकि अगर शॉर्ट सर्किट होता तो बिजली वगैरह बंद हो सकती थी इलाके की।
से हो सकता है। तो ये तो ऊपर वाला जानता है क्या कैसे क्या हो, तो आग का कोई भरोसा भी नहीं होता है।
ਤੋ ਤੁਹਾਨੂੰ ਦੱਸ ਦਈਏ ਕਿ ਇੱਥੇ ਵੀ ਇਹਨਾਂ ਨੂੰ ਵੀ ਅਜੇ ਤੱਕ ਕੁਝ ਪੂਰਾ ਕਲੀਅਰ ਨਹੀਂ ਹੈ ਕਿ ਅੱਗ ਜਿਹੜੀ ਹੈ ਉਹ ਲੱਗੀ ਕਿਸ ਤਰੀਕੇ ਦੇ ਨਾਲ। ਫਿਲਹਾਲ ਇਹ ਹੀ ਕਿਹਾ ਜਾਂਦਾ ਹੈ ਕਿ ਜਾਂ ਤਾਂ ਸ਼ਾਰਟ ਸਰਕਟ ਜਾਂ ਫਿਰ ਜੋ ਕੋਈ ਆਵਾਜ਼ ਆਈ ਸੀ, ਇਹ ਨਹੀਂ ਪਤਾ ਚੱਲਿਆ ਹਜੇ ਤੱਕ ਉਹ ਕਿਸ ਚੀਜ਼ ਦੀ ਆਵਾਜ਼ ਸੀ। ਆਮ ਤੌਰ ਤੇ ਬਾਹਰ ਜਿਹੜੇ ਲੋਕੀ ਨੇ ਉਹ ਕਹਿ ਰਹੇ ਸੀ ਕਿ ਸ਼ਾਇਦ ਕੋਈ ਸਿਲੰਡਰ ਦੀ ਆਵਾਜ਼ ਸੀ ਜਾਂ ਕਿਸੇ ਪੀਪੀ ਦੀ, ਤੇਲ ਦੀ ਪੀਪੀ ਦੀ ਆਵਾਜ਼ ਸੀ।
ਬਟਾਲੀਅਨ 8 ਬਟਾਲੀਅਨ ਦੇ ਜੋ ਟੇਕਰੀ ਵਿੱਚ
ਤੋ ਇਸ ਵੇਲੇ ਸਿੰਬਲ ਟੇਕਰੀ ਦੇ ਵਿੱਚ ਅਸੀਂ ਖੜੇ ਹਾਂ, Police Line ਸਿੰਬਲ ਟੇਕਰੀ ਦੇ ਵਿੱਚ।
ਅੱਗ ਦੇ ਜੋ ਲੱਗਣ ਦੇ ਕਾਰਨ ਕੀ
ਸ਼ਾਰਟ ਸਰਕਟ ਹੋਇਆ, ਕੁਝ ਐਸਾ ਹੁਆ।
ਜੀ, ਸ਼ਾਰਟ ਸਰਕਟ ਦਾ ਲੱਗ ਰਿਹਾ ਕੁਝ ਜਾਂ ਗਰਮੀ ਦੀ ਵਜ੍ਹਾ ਨਾਲ ਕੁਝ ਐਸਾ?
ਜਾਂ ਗਰਮੀ ਦੇ ਹੋਏ ਨਾ ਜਾਂ ਸ਼ਾਰਟ ਸਰਕਟ ਦੇ ਹੋਏ, ਪਰ ਇਹਦੇ ਬਾਰੇ ਸਾਨੂੰ ਨਹੀਂ ਕਰ ਸਕਦੇ।
ਜੀ ਜੀ, ਲੇਕਿਨ ਅਜੇ ਵੀ ਕਿਸੇ ਗੱਲ ਦੀ ਤੁਸੀਂ ਪੁਸ਼ਟੀ ਨਹੀਂ ਕਰ ਸਕਦੇ ਕਿ ਕੀ ਵਜ੍ਹਾ ਹੈ।
ਜਦ ਤੱਕ ਸਵੇਰੇ ਕੋਈ ਟੀਮ ਆਏਗੀ, ਅਸੀਂ ਨਹੀਂ ਪੁਸ਼ਟੀ ਕਰ ਸਕਦੇ।
ਜੀ ਜੀ, ਬਿਲਕੁਲ ਬਿਲਕੁਲ,
ਦੇਖ ਰਹੇ ਹੋ ਕਿ ਇਸ ਵੇਲੇ ਅਸੀਂ ਇੱਥੇ ਸਾਰਾ ਪਹਿਲਾਂ ਵੀ ਅਸੀਂ ਲਾਈਵ ਹੋਈ ਸੀ ਜਿਸ ਵੇਲੇ ਅੱਗ ਲੱਗੀ ਹੋਈ ਸੀ।
ਸਭ ਨਾਰਮਲ ਹੈ। ਕੱਲ ਸਾਹਿਬ ਆਣਗੇ, ਕੱਲ ਸਾਰੇ ਤੁਹਾਨੂੰ ਦੱਸੇ ਡਿਟੇਲ ਤੁਹਾਨੂੰ ਰਿਪੋਰਟ ਦੇਣਗੇ।
ਮੈਂ ਤੁਹਾਨੂੰ ਦਿਖਾ ਦੇਵਾਂ ਕਿ ਫਿਰ ਵੀ ਜੋ ਪੂਰਾ ਅਜੇ
ਇਹਦੇ ਮੇਰੇ ਕੋਲ ਰਿਪੋਰਟ
ਬਿਲਕੁਲ, ਕੋਈ ਬਾਤ ਨਹੀਂ। ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈ ਕਿ ਕੋਈ ਜਾਨੀ ਨੁਕਸਾਨ ਦਾ ਨਹੀਂ ਹੋਇਆ, ਕੋਈ ਜਵਾਨ ਤੁਹਾਡੇ
ਤੱਕ ਜਿਹੜੀ ਉੱਥੇ ਅੱਗ ਜਿਹੜੀ ਹੈ ਥੋੜੀ ਥੋੜੀ ਚੱਲ ਰਹੀ ਹੈ। ਮੈਂ ਕਹਾਂਗਾ ਵੀਰ ਨੂੰ ਦਿਖਾ ਦੇਵੇ ਕਿ ਹਜੇ ਵੀ ਜਿਹੜੀ ਅੱਗ ਹੈ ਉਹ ਥੋੜੀ ਥੋੜੀ, ਤੁਸੀਂ ਦੇਖ ਰਹੇ ਹੋ ਕਿ ਟੀਨਾਂ ਜਦੋਂ ਚੁੱਕੀਆਂ ਜਾ ਰਹੀਆਂ ਤੇ ਉਹਦੇ ਥੱਲੋਂ ਫਿਰ ਵੀ ਨਿਕਲ ਰਹੀ ਹੈ।
ਦਾ ਨੁਕਸਾਨ ਨਹੀਂ ਹੋਇਆ।
ਮੈਂ ਤੁਹਾਨੂੰ ਥੋੜਾ ਨੇੜੇ ਤੋਂ ਦਿਖਾ ਦੇਵਾਂ ਕਿ ਇਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਨੇ ਪਈਆਂ ਸਨ, ਜਿਵੇਂ ਕਿ ਕੁਝ ਮੰਜੇ ਹਨ, ਮੰਜਿਆਂ ਦਾ ਕੋਈ ਸਟਾਕ ਸੀ, ਲੇਕਿਨ ਇਹ ਕਹਿ ਰਹੇ ਨੇ ਕਿ ਪੁਰਾਣਾ ਸਟਾਕ ਸੀ। ਹੁਣ ਇਹ ਤਾਂ ਜਦੋਂ ਕੱਲ ਇਹਦੀ ਡਿਟੇਲ ਮਿਲੇਗੀ ਤਾਂ ਪਤਾ ਚੱਲੇਗਾ ਕਿ ਇਹ ਪੁਰਾਣਾ ਸਟਾਕ ਸੀ ਜਾਂ ਨਵਾਂ, ਲੇਕਿਨ ਜੋ ਵੀ ਸੀ, ਇਹ ਕੋਈ ਸਟੋਰ ਸੀ। ਕੁਝ ਟਰੰਕ ਵਗੈਰਾ ਵੀ ਇਹਦੇ ਵਿੱਚ ਪਏ ਹੋਏ ਨੇ ਜਿਹੜੇ ਧੂ ਧੂ ਕੇ ਸੜ ਰਹੇ ਨੇ। ਸਰ, ਇੱਥੇ ਜੋ ਨਵਾਰ ਵਾਲੇ ਬੈੱਡ ਵੀ ਕਾਫੀ ਪਏ ਹੋਏ ਸੀ।
ਹਾਂ, ਬਸ ਬਸ, ਵਹੀ ਵਹੀ।
ਕਾਫੀ ਬੈੱਡ ਪਏ ਹੋਏ ਸੀ ਨਵਾਰ ਵਾਲੇ।
ਗਰਮੀ ਨਾਲ ਵੀ ਹੋ ਸਕਦਾ, ਕੋਈ ਸ਼ਾਰਟ ਸਰਕਟ ਵੀ ਹੋ ਸਕਦਾ। ਅਸੀਂ ਇਹਦੇ ਬਾਰੇ ਕੁਛ ਨਹੀਂ ਕਰਾਂਗੇ।
ਨਹੀਂ, ਅੱਗ ਲੱਗਣ ਦੇ ਬਾਰੇ 'ਚ ਅਸੀਂ ਨਹੀਂ ਪੁੱਛ ਰਹੇ, ਕਿਉਂਕਿ ਉਹ ਤਾਂ ਜਦੋਂ ਇਨਵੈਸਟੀਗੇਸ਼ਨ ਹੋਏਗੀ ਤਾਂ ਪਤਾ ਚੱਲ ਜਾਏਗਾ, ਮਗਰ ਜੋ ਸਮਾਨ ਕੀ ਕੀ ਪਿਆ ਹੋਇਆ ਸੀ ਸਟੋਰ ਦੇ ਅੰਦਰ?
ਉਹ ਸਰ, ਮੌਕੇ ਤੇ ਬੜਾ ਕੁਛ ਪਿਆ ਸਾਡੇ ਸਟੋਰਾਂ 'ਚ, ਇੰਨਾ ਕੁਝ ਸਮਾਨ ਹੁੰਦਾ। ਸਾਡੇ ਅਲਮਾਰੀ ਬੈੱਡ ਹੁੰਦੇ ਨੇ।
ਹਾਂਜੀ ਹਾਂਜੀ
ਸਾਡੇ ਕੋਈ ਇਲੈਕਟ੍ਰਿਕ ਸਮਾਨ ਹੁੰਦਾ ਜਿਹੜਾ ਸਾਡਾ ਡਿਸਪੋਜ਼ ਆਫ ਹੁੰਦਾ, ਅਸੀਂ ਇਹਦੇ ਰੱਖ ਦਿੰਦੇ ਆ ਸਮਾਨ ਉਹਦੇ।
ਕਿਉਂਕਿ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਕਿ ਇੱਥੇ ਨਵਾਰੀ ਬੈੱਡ ਜਿਹੜੇ ਨੇ ਉਹ ਕਰੀਬ ਕਰੀਬ ਸ਼ਾਇਦ 50 100 ਤੋਂ ਵੀ ਵੱਧ ਪਏ ਹੋਏ ਨੇ, ਔਰ ਥੋੜਾ ਜਿਹਾ ਸਾਹਮਣੇ ਦਿਖਾਈ ਦੇ ਰਿਹਾ ਕਿ ਅੱਗ ਬਾਲਣ ਵਾਲੀਆਂ ਸੰਗੜੀਆਂ ਵੀ ਪਈਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਚੁੱਲ੍ਹਾ ਟਾਈਪ ਹੁੰਦੀਆਂ ਨੇ ਜਿਹੜੀਆਂ,
ਹਾਂ, ਬਸ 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 ਬਸ, ਵਹੀ ਵਹੀ, ਪਤਾ ਸ਼ਾਰਟ ਸਰਕਟ ਵੀ ਹੁੰਦਾ। ਬਸ ਪਤਾ ਕੀ, ਸਾਡੇ ਜਦੋਂ ਛੱਦੀਆਂ ਯੂਜ਼ ਹੁੰਦੀ, ਆਰਮਡ ਫੋਰਸ ਦੀ ਛੱਦੀਆਂ ਯੂਜ਼ ਹੁੰਦੀ ਨੇ, ਠੀਕ ਹੈ।
ਔਰ ਕੁਝ ਟਰੰਕ ਜਾਂ ਡਰਮ ਵਗੈਰਾ ਵੀ। ਡਰਮਾਂ ਦੇ ਵਿੱਚ ਕੀ ਹੁੰਦਾ ਹੈ?
ਹਾਂ, ਬਸ ਡਰਮਾ ਕੁਛ ਨਹੀਂ ਹੁੰਦਾ ਸਰ। ਬੇਸਿਕਲੀ ਨਵਾਰੀ ਬੈੱਡ ਨਾ, ਉਹਦੇ ਨਵਾਰ ਪਈ ਹੁੰਦੀ ਹੈ, ਉਹਦੇ ਸਾਡੇ ਸਗਲੀਆਂ ਹੁੰਦੀਆਂ ਨੇ, ਉਹਦੇ ਸਭ ਕੁਝ ਪਿਆ ਹੁੰਦਾ।
ਹੂੰ ਹੂੰ ਠੀਕ। ਅੱਗ ਲੱਗਣ ਤੋਂ ਕਿੰਨੀ ਦੇਰ ਬਾਅਦ ਤੁਹਾਨੂੰ ਪਤਾ ਲੱਗਦਾ ਇੱਥੇ ਹੁੰਦਾ?
ਅਸੀਂ ਸਦੀਆਂ ਯੂਜ਼ ਕਰਦੇ ਹਾਂ। ਮੈਨੂੰ 15 ਮਿੰਟ ਬਾਅਦ ਪਤਾ ਲੱਗ ਜਾਂਦਾ ਭਾਈ ਇਹ ਗੱਲ ਹੋਈ ਹੈ। ਮੈਂ ਪੀਸੀਆਰ ਨੂੰ ਫੋਨ ਕਰਤਾ, ਮੈਂ ਆਪਣੇ ਇਹਨਾਂ ਨੂੰ ਫੋਨ ਕਰਤਾ, ਆਪਣੇ ਇਹਨਾਂ ਨੂੰ, ਆਪਣੇ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ, ਸਭ ਨੂੰ ਫੋਨ ਕਰਤਾ।
ਠੀਕ ਹੈ, ਠੀਕ ਹੈ, ਫਾਇਰ ਬ੍ਰਿਗੇਡ ਨੂੰ, ਠੀਕ ਹੈ,
ਮੈਂ ਅਰਜਿੰਦਰ ਨੂੰ ਮੈਂ ਖੁਦ ਫੋਨ ਕਰਤਾ ਸਾਰਿਆਂ ਨੂੰ। ਔਰ ਐਸਐਸਪੀ ਸਾਹਿਬ ਨੂੰ ਪਤਾ ਲੱਗ ਗਿਆ, ਉਹਨਾਂ ਨੇ ਕਿਹਾ ਪੱਪੂ, ਮੈਂ वहाँ पे ऑन स्पॉट हूँ।
ਠੀਕ ਹੈ।
मैं 15-20 मिनट में ऑन स्पॉट पहुंच गया वहाँ पे। यहाँ पे यही बस सब नॉर्मल नहीं, सब नॉर्मल सर, इल्ले सब नॉर्मल,
ਮਤਲਬ ਫਾਇਰ ਬ੍ਰਿਗੇਡ ਵੀ ਸਮੇਂ ਤੇ ਆ ਗਈ, ਸਾਰੇ ਆ ਗਏ, ਔਰ ਅੱਗ ਜਿਹੜੀ ਹੈ ਕੋਈ ਜਾਨੀ ਮਾਲ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਭ ਨਾਰਮਲ ਹੈ। ਤੋ ਤੁਹਾਨੂੰ ਦੱਸ ਦਈਏ ਕਿ ਸਭ ਕਿਹਾ ਜਾਂਦਾ ਹੈ ਕਿ ਸਭ ਨਾਰਮਲ ਹੈ, ਔਰ ਇਹ ਸਾਰੇ ਜਿਹੜੇ ਨੇ ਇੱਥੇ ਪੁਲਿਸ ਲਾਈਨ ਸਭ ਨਾਰਮਲ ਕਿਹਾ ਜਾ ਰਿਹਾ ਹੈ, ਲੇਕਿਨ ਸਮਾਨ ਜਿਹੜਾ ਹੈ ਉਹ ਕਾਫੀ ਜਿਹੜੀ ਤਾਦਾਦ ਦੇ ਵਿੱਚ ਇਹਨਾਂ ਦਾ ਨੁਕਸਾਨ ਹੋਇਆ ਹੈ।
सब नॉर्मल।
ਤੁਹਾਨੂੰ ਦੱਸ ਦਈਏ, ਫਿਰ ਤੋਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਸਿੰਬਲ ਕੈਂਪ ਟੇਕਰੀ ਤੋਂ, ਪੁਲਿਸ ਲਾਈਨ ਜੋ 8th battalion ਸ਼ਾਇਦ ਇੱਥੇ ਤੈਨਾਤ ਹੈ। ਔਰ ਮੈਂ ਤੁਹਾਨੂੰ ਫਿਰ ਤੋਂ ਦਿਖਾ ਦੇਵਾਂ ਕਿ ਇਹ ਜੋ ਤੁਹਾਨੂੰ ਦਿਖਾ ਰਹੇ ਆ ਇਹ ਬੈੱਡ ਹਨ, ਨਵਾਰੀ ਬੈੱਡ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਲੇਕਿਨ ਇੱਥੇ ਨਵਾਰੀ ਬੈੱਡ ਘੱਟ, ਪਲਾਈ ਵਾਲੇ ਬੈੱਡ ਜ਼ਿਆਦਾ ਦਿਖਾਈ ਦੇ ਰਹੇ ਨੇ। ਪਲਾਈ ਵਾਲੇ ਬੈੱਡ ਜਿਹੜੇ ਨੇ ਉਹ ਜ਼ਿਆਦਾ ਪਏ ਹੋਏ ਨੇ। ਨਵਾਰੀ ਬੈੱਡ ਤਾਂ ਇਹਨਾਂ ਨੇ ਕਿਹਾ, ਲੇਕਿਨ ਨਵਾਰੀ ਬੈੱਡ ਤੋਂ ਇਲਾਵਾ ਪਲਾਈ ਵਾਲੇ ਬੈੱਡ ਵੀ ਹਨ, ਕੁਝ ਸੰਗੜੀਆਂ ਹਨ, ਕੁਝ ਡਰਮ ਵਗੈਰਾ ਇੱਥੇ ਪਏ ਹੋਏ ਨੇ। ਔਰ ਤੁਹਾਨੂੰ ਦੱਸ ਦਈਏ ਕੰਟੇਨਰ ਜਿਨ੍ਹਾਂ ਨੂੰ ਆਇਲ ਕੰਟੇਨਰ ਜਾਂ ਪੀਪੇ ਜਿਨ੍ਹਾਂ ਨੂੰ ਅਸੀਂ ਆਪਣੀ ਦੇਸੀ ਭਾਸ਼ਾ ਦੇ ਵਿੱਚ ਕਹਿੰਦੇ ਆ, ਦੇਸੀ ਭਾਸ਼ਾ ਦੇ ਵਿੱਚ ਜਿਹੜੇ ਪੀਪੇ ਪਏ ਹੋਏ ਨੇ, ਇਹ ਪਤਾ ਨਹੀਂ ਇਹ ਖਾਲੀ ਨੇ ਜਾਂ ਕੀ ਹੈ। ਔਰ ਕਾਫੀ ਜਿਹੜਾ ਸਮਾਨ ਹੈ ਉਹ ਸਟੋਰ ਸੀ ਇਹ, ਜਿੱਥੇ ਕਿ ਇਹ ਅੱਗ ਲੱਗੀ ਹੈ।
ਫਿਰ ਤੋਂ ਇਹਨਾਂ ਚੀਜ਼ਾਂ ਦੇ ਥੱਲੋਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਇਹ ਡਰੰਮਾਂ ਨੂੰ ਹਟਾਇਆ ਜਾ ਰਿਹਾ ਹੈ ਔਰ ਕਿਉਂਕਿ ਇਹਨਾਂ ਦੇ ਥੱਲੇ ਕਾਫੀ ਸਮਾਨ ਜਿਹੜਾ ਸੀ ਉਹ ਪਿਆ ਹੋਇਆ, ਉਹਨਾਂ ਵਿੱਚ ਅੱਗ ਹਜੇ ਤੱਕ ਜਿਹੜੀ ਹੈ ਉਹ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸਿੰਬਲ ਕੈਂਪ Police Line ਜੋ ਹੈ, ਜਿੱਥੇ ਕਿ ਸ਼ਾਇਦ 8th battalion ਜਿਹੜੀ ਹੈ ਉਹ ਤੈਨਾਤ ਹੈ ਇੱਥੇ, ਔਰ ਸਾਰੇ ਹੀ ਉਹਨਾਂ ਦੇ ਹੀ ਜਿਹੜੇ ਜਵਾਨ ਅਤੇ ਫਾਇਰ ਬ੍ਰਿਗੇਡ, ਨਾਲ ਹੀ ਜੇਕੇਪੀ ਜਿਹੜੀ ਲੋਕਲ ਆਫੀਸਰ ਜੋ ਐਸਐਚਓ ਮੀਰਾ ਸਾਹਿਬ, ਉਹ ਵੀ ਇੱਥੇ ਪਹੁੰਚੇ। ਸਾਰਿਆਂ ਨੇ ਮਿਲ ਕੇ ਜਿਹੜਾ ਹੈ ਉਹ ਇਹਨਾਂ ਦੇ ਉਪਰਾਲੇ ਨਾਲ ਇਹ ਜਿਹੜੀ ਅੱਗ ਦੇ ਉੱਤੇ ਫਿਲਹਾਲ ਕਾਬੂ ਪਾ ਲਿਆ ਗਿਆ ਹੈ, ਲੇਕਿਨ ਹਜੇ ਤੱਕ ਅੱਗ ਜਿਹੜੀ ਹੈ ਉਹ ਵਿੱਚ, ਤੁਹਾਨੂੰ ਫਿਰ ਤੋਂ ਦੱਸ ਦਈਏ, ਧਧਕ ਰਹੀ ਹੈ। ਜਿਵੇਂ ਤੁਹਾਨੂੰ ਤਸਵੀਰਾਂ ਦੇ ਵਿੱਚੋਂ ਮੈਂ ਕੁਝ ਦਿਖਾਣਾ ਚਾਹੁੰਦਾ ਕਿ ਕਿੰਨੀ ਭਿਆਨਕ ਹੋਈ ਹੋਣੀ ਕਿ ਇਹ ਨਾਲ ਹੀ ਇੱਕ ਯੂਕਲਿਪਟਸ ਦਾ ਬੂਟਾ, ਜਿਹਨੂੰ ਅਸੀਂ ਸਫੇਦੇ ਦਾ ਬੂਟਾ ਕਹਿੰਦੇ ਆ, ਸਫੇਦੇ ਦੇ ਬੂਟੇ ਜਿਹੜਾ ਕਿ ਹਰਾ ਬੂਟਾ ਸੀ, ਉਹਦੇ ਉੱਤੇ ਵੀ ਹਜੇ ਤੱਕ ਜਿਹੜੀ ਹੈ ਅੱਗ ਜਿਹੜੀ ਹੈ ਉੱਥੇ ਧਧਕ ਰਹੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬਿਲਕੁਲ ਹੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਫੇਦੇ ਦਾ ਬੂਟਾ ਇਹ ਕਰੀਬ ਕਰੀਬ ਕੋਈ 20 ਫੁੱਟ ਉੱਪਰ ਹੈ ਇਹ ਜਗ੍ਹਾ, ਯਾਨੀ ਕਿ 20 ਫੁੱਟ ਉੱਪਰ ਤੱਕ ਜਿਹੜੀ ਹੈ ਇਹ ਅੱਗ ਪਹੁੰਚ ਚੁੱਕੀ ਸੀ। ਅਗਰ ਸਮਾਂ ਰਹਿੰਦੇ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਨਾ ਕੀਤੀ ਜਾਂਦੀ ਤਾਂ ਸ਼ਾਇਦ ਹੋ ਸਕਦਾ ਹੈ ਕਿ ਕੋਈ ਵੱਡਾ ਹਾਦਸਾ ਜਿਹੜਾ ਸੀ ਇੱਥੇ ਵਾਪਰ ਸਕਦਾ ਸੀ। ਔਰ ਇਸ ਵੇਲੇ ਹੁਣ ਇੱਥੇ ਦਾ ਜਿਹੜਾ ਸਾਰਾ ਸਮਾਨ ਹੈ, ਇਹ ਜਿਹੜੇ ਇੱਥੇ ਦੇ ਹੀ ਸਿਪਾਹੀ ਨੇ, ਤੈਨਾਤ ਨੇ ਜਿਹੜੇ ਇੱਥੇ ਦੇ ਮੁਲਾਜ਼ਮ, ਉਹ ਸਾਰੇ ਸਮਾਨ ਨੂੰ ਸੰਭਾਲ ਰਹੇ ਨੇ ਔਰ ਇੱਕ ਪਾਸੇ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਪਲਾਈ ਵਾਲੇ ਮੰਜੇ ਵੀ ਇੱਥੇ ਕੁਝ ਪਏ ਹੋਏ ਸੀ ਔਰ ਬਹੁਤ ਸਾਰਾ ਐਸਾ ਸਮਾਨ ਸੀ ਜਿਹਨੂੰ ਅੱਗ ਜਿਹੜੀ ਹੈ ਉਹ ਬਹੁਤ ਹੀ ਛੇਤੀ ਫੜ ਲੈਂਦੀ ਹੈ। ਔਰ ਕੁਝ ਡਰਮ, ਇਹ ਸਟੋਰ ਟਾਈਪ ਇੱਥੇ ਜਿਹੜਾ ਟੈਂਪਰੇਰੀ ਸਟੋਰ ਬਣਾਇਆ ਗਿਆ ਸੀ ਔਰ ਕਾਫੀ ਸਮਾਨ ਜਿਹੜਾ ਹੈ ਇੱਥੇ ਤੁਸੀਂ ਦੇਖ ਰਹੇ ਹੋ ਕਿ ਕੱਢਿਆ ਜਾ ਰਿਹਾ ਹੈ ਵਿੱਚੋਂ। ਬਹੁਤ ਸਾਰਾ ਐਸਾ ਸਮਾਨ ਸ਼ਾਇਦ ਇਹਦੇ ਵਿੱਚ ਹੋਵੇਗਾ ਜਿਹੜਾ ਸ਼ਾਇਦ ਕੰਮ ਦਾ ਵੀ ਹੋ ਸਕਦਾ ਹੈ, ਲੇਕਿਨ ਇਹ ਤਾਂ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕੋਈ ਇਹਦੇ ਵਿੱਚ ਕੁਝ ਐਸਾ ਕੀ ਕਾਰਨ ਬਣਿਆ, ਕਿਉਂਕਿ ਕਾਰਨ ਹਜੇ ਤੱਕ ਕਲੀਅਰ ਨਹੀਂ ਹੈ। ਜੋ ਆਮ ਪਬਲਿਕ ਹੈ ਜੋ ਬਾਹਰ ਖੜੀ ਸੀ, ਉਹਨਾਂ ਦਾ ਕਹਿਣਾ ਸੀ ਕਿ ਇੱਕ ਧਮਾਕੇ ਦੇ ਨਾਲ ਆਵਾਜ਼ ਆਈ, ਸ਼ਾਇਦ ਜਿਵੇਂ ਕੋਈ ਕਿਸੇ ਤੇਲ ਦੀ ਬੋਤਲ ਜਾਂ ਕੋਈ ਛੋਟਾ ਸਿਲੰਡਰ ਜਾਂ ਕੁਝ ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ ਉਹ ਉਸ ਦੇ ਨਾਲ ਅੱਗ ਲੱਗਦੀ ਹੈ। ਮਗਰ ਅਧਿਕਾਰੀ ਜਿਹੜੇ ਨੇ ਉਹ ਅੰਦਰ ਦੇ, ਉਹ ਕਹਿ ਰਹੇ ਨੇ ਕਿ ਸ਼ਾਇਦ ਇਹ ਸ਼ਾਰਟ ਸਰਕਟ ਹੋਇਆ ਹੈ। ਪਰ ਪੁਲਿਸ ਸਟੇਸ਼ਨ ਮੀਰਾ ਸਾਹਿਬ ਦੇ ਅਫਸਰ ਮੌਕੇ ਤੇ ਉਹ ਵੀ ਪਹੁੰਚ ਚੁੱਕੇ ਸੀ ਇੱਥੇ ਤੇ ਪਹੁੰਚ ਕੇ ਉਹਨਾਂ ਨੇ ਇੱਥੇ ਆ ਕੇ ਜੋ ਸਾਰਾ ਮੌਕਾ ਸੰਭਾਲਿਆ। ਔਰ ਤੁਸੀਂ ਦੇਖ ਰਹੇ ਹੋ ਇਸ ਵੇਲੇ ਲਾਈਵ ਤਸਵੀਰਾਂ। ਬਣੇ ਰਹੋ AAPSI SAANJH TV ਦੇ ਨਾਲ, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ ਔਰ ਬਹੁਤ ਬਹੁਤ ਧੰਨਵਾਦ ਜੀ।
ਸਟੋਰ ਦੇ ਵਿੱਚ ਅੱਗ ਲੱਗੀ ਹੈ।